ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ। ਅੱਜ ਆਪਾਂ ਇੱਕ ਬੜੇ ਦਿਲਚਸਪ ਸਵਾਲ ਤੇ ਗੱਲ ਕਰਨੀ ਹੈ ਕਿ ਕੁਝ ਆਦਤਾਂ ਜਿਵੇਂ ਬਹੁਤ ਜ਼ਿਆਦਾ ਗੇਮਾਂ ਖੇਡਣਾ ਜਾਂ ਜੂਆ, ਇਹਨਾਂ ਦਾ ਦਿਮਾਗ ਤੇ ਅਸਰ ਸ਼ਰਾਬ ਵਰਗਾ ਹੋ ਸਕਦਾ ਹੈ, ਖਾਸ ਕਰਕੇ ਜੇ ਆਪਾਂ ਤੁਲਨਾ ਕਰੀਏ ਇੱਕ ਕਹਿ ਲਓ ਵਿਸਕੀ ਦੇ ਸਟੈਂਡਰਡ ਪੈਗ ਨਾਲ। ਸਾਡੇ ਕੋਲ ਕੁਝ ਸਰੋਤ ਨੇ ਜਿਹੜੇ ਇਸ ਤੁਲਨਾ ਨੂੰ ਇੱਕ ਮਤਲਬ ਨਵੇਂ ਜਿਹੇ ਤਰੀਕੇ ਨਾਲ ਵੇਖਦੇ ਨੇ ਤੇ ਆਪਣਾ ਮਕਸਦ ਇਹੀ ਸਮਝਣਾ ਹੈ ਕਿ ਇਹ ਜਿਹੜੀਆਂ ਗਤੀਵਿਧੀਆਂ ਨੇ, ਇਹ ਆਪਣੇ ਦਿਮਾਗ ਦੇ ਕੈਮੀਕਲਸ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ, ਸਿਰਫ ਇੱਕ ਨੂੰ ਨਹੀਂ ਸਗੋਂ ਕਈਆਂ ਨੂੰ ਇਕੱਠਿਆਂ। ਤਾਂ ਆਓ ਇਸ ਨੂੰ ਖੋਲ੍ਹਦੇ ਹਾਂ, ਪਰ ਪਹਿਲਾਂ ਤਾਂ ਇਹੀ ਸਵਾਲ ਹੈ, ਇੱਕ ਗੇਮ ਖੇਡਣ ਦੀ ਤੁਲਨਾ ਭਲਾ ਵਿਸਕੀ ਪੀਣ ਨਾਲ ਕਿਵੇਂ ਹੋ ਸਕਦੀ ਹੈ? ਇਹ ਤਾਂ ਬਿਲਕੁਲ ਵੱਖਰੀਆਂ ਚੀਜ਼ਾਂ ਲੱਗਦੀਆਂ ਨੇ।
ਹਾਂਜੀ, ਇਹ ਬਹੁਤ ਵਧੀਆ ਸਵਾਲ ਹੈ। ਵੇਖੋ, ਮੁੱਖ ਗੱਲ ਦਿਮਾਗ ਦੇ ਕੰਮ ਕਰਨ ਦੇ ਤਰੀਕੇ ਨੂੰ ਸਮਝਣਾ ਹੈ। ਅਸੀਂ ਨਾ ਅਕਸਰ ਸਿਰਫ ਡੋਪਾਮੀਨ ਬਾਰੇ ਸੁਣਦੇ ਹਾਂ ਕਿ ਹਾਂ ਬਈ ਇਹ ਇਨਾਮ ਜਾਂ ਖੁਸ਼ੀ ਨਾਲ ਜੁੜਿਆ ਹੈ, ਪਰ ਸ਼ਰਾਬ, ਜਿਵੇਂ ਤੁਸੀਂ ਵਿਸਕੀ ਦੀ ਗੱਲ ਕੀਤੀ, ਥੋੜੀ ਮਾਤਰਾ 'ਚ ਵੀ ਉਹ ਕਈ ਚੀਜ਼ਾਂ ਨੂੰ ਹਿਲਾਉਂਦੀ ਹੈ ਦਿਮਾਗ 'ਚ। ਮਤਲਬ 60 ਕੁ ml ਜਿਸ ਨਾਲ ਖੂਨ 'ਚ ਅਲਕੋਹਲ ਬਹੁਤ ਥੋੜਾ ਵੱਧਦਾ ਹੈ, ਉਹ ਸਿਰਫ ਡੋਪਾਮੀਨ ਤੇ ਅਸਰ ਨਹੀਂ ਕਰਦੀ।
ਅੱਛਾ, ਹੋਰ ਕਿਹੜੀਆਂ ਚੀਜ਼ਾਂ ਤੇ ਅਸਰ ਪੈਂਦਾ ਹੈ?
ਉਹਦੇ 'ਚ ਗਾਬਾ ਆ ਜਾਂਦਾ ਹੈ, ਜਿਹੜਾ ਸਾਨੂੰ ਮਤਲਬ ਸ਼ਾਂਤ ਜਾਂ ਰਿਲੈਕਸ ਕਰਦਾ ਹੈ। ਫਿਰ ਐਂਡੋਰਫਿਨਸ ਹੁੰਦੇ ਨੇ ਜਿਹੜੇ ਕੁਦਰਤੀ ਖੁਸ਼ੀ ਦਿੰਦੇ ਨੇ, ਤੇ ਹੋਰ ਵੀ ਨੇ ਜਿਹੜੇ ਮੂਡ ਤੇ ਉਤਸ਼ਾਹ ਨੂੰ ਕੰਟਰੋਲ ਕਰਦੇ ਨੇ, ਜਿਵੇਂ ਸੈਰਾਟੋਨਿਨ, ਨੋਰੇਪਾਈਨਫਰਾਈਨ।
ਓਹੋ, ਤਾਂ ਇਹ ਤਾਂ ਸਿਰਫ ਇੱਕ ਕਿੱਕ ਨਹੀਂ, ਇਹ ਤਾਂ ਪੂਰਾ ਇੱਕ ਕਹਿ ਲਓ ਕੈਮੀਕਲ ਕਾਕਟੇਲ ਹੈ ਦਿਮਾਗ ਤੇ। ਤਾਂ ਫਿਰ ਇਹ ਜਿਹੜਾ ਨਵਾਂ ਤਰੀਕਾ ਹੈ, ਇਹ ਇਸ ਪੂਰੇ ਮਿਕਸ ਜੇ ਅਸਰ ਨੂੰ ਮੰਨ ਲਓ ਗੇਮ ਖੇਡਣ ਨਾਲ ਕਿਵੇਂ ਜੋੜਦਾ ਹੈ?
ਬਿਲਕੁਲ, ਇਹੀ ਕੋਸ਼ਿਸ਼ ਹੈ ਇਸ ਪਹੁੰਚ ਦੀ ਕਿ ਸ਼ਰਾਬ ਦਾ ਜਿਹੜਾ ਇਹ ਮਲਟੀ ਕੈਮੀਕਲ ਪ੍ਰੋਫਾਈਲ ਹੈ ਨਾ, ਉਹਨੂੰ ਵਤੀਰੇ ਵਾਲੀਆਂ ਗਤੀਵਿਧੀਆਂ ਦੇ ਅਸਰ ਨਾਲ ਮਿਲਾ ਕੇ ਵੇਖਿਆ ਜਾਵੇ। ਹਾਲਾਂਕਿ ਹਾਂ, ਇਹ ਮੰਨਣਾ ਪਊਗਾ ਕਿ ਵਤੀਰਿਆਂ ਲਈ ਆਪਣੇ ਕੋਲ ਓਨਾ ਸਟੀਕ, ਮਤਲਬ ਪੱਕਾ ਡਾਟਾ ਨਹੀਂ ਹੈ ਜਿੰਨਾ ਦਵਾਈਆਂ ਜਾਂ ਸ਼ਰਾਬ ਲਈ ਹੁੰਦਾ ਹੈ। ਪਰ ਕੁਝ ਖੋਜਾਂ ਹੋਈਆਂ ਨੇ, ਜਿਵੇਂ ਜੂਏ ਤੇ, ਗੇਮਿੰਗ ਤੇ, ਉਹ ਸਾਨੂੰ ਕੁਝ ਅੰਦਾਜ਼ੇ ਜ਼ਰੂਰ ਦਿੰਦੀਆਂ ਨੇ।
ਅੱਛਾ, ਤੇ ਕੀ ਕਹਿੰਦੇ ਨੇ ਅੰਦਾਜ਼ੇ? ਕਿੰਨੀ ਕੁ ਦੇਰ ਕੋਈ ਕੰਮ ਕਰਨਾ ਪੈਂਦਾ, ਜਿਵੇਂ ਗੇਮਿੰਗ, ਕਿ ਦਿਮਾਗ ਤੇ ਉਹੀ ਵਿਸਕੀ ਵਾਲਾ ਅਸਰ ਹੋ ਜਾਵੇ? ਇੱਥੇ ਤਾਂ ਕੁਝ ਹੈਰਾਨੀ ਵਾਲੀਆਂ ਗੱਲਾਂ ਹੋਣਗੀਆਂ ਸ਼ਾਇਦ।
ਹਾਂ ਜੀ, ਬਿਲਕੁਲ। ਜਿਹੜੀ ਸਾਰਣੀ ਦਿੱਤੀ ਗਈ ਹੈ ਸਰੋਤਾਂ 'ਚ, ਉਹਦੇ 'ਚ ਕਾਫੀ ਦਿਲਚਸਪ ਤੁਲਨਾਵਾਂ ਨੇ। ਜਿਵੇਂ ਦੇਖੋ, ਜੂਆ ਖੇਡਣਾ, ਖਾਸ ਕਰਕੇ ਜਦੋਂ ਦਾਅ ਵੱਡਾ ਲੱਗਾ ਹੋਵੇ, ਉਹ ਲਗਭਗ 25 ਕੁ ਮਿੰਟਾਂ 'ਚ ਦਿਮਾਗ ਤੇ ਉਹੋ ਜਿਹਾ ਅਸਰ ਪਾ ਸਕਦਾ ਹੈ। ਇਹ ਖਾਸ ਕਰਕੇ ਡੋਪਾਮੀਨ ਤੇ ਉਤਸ਼ਾਹ ਵਾਲੇ ਕੈਮੀਕਲ ਨੋਰੇਪਾਈਨੇਫਰਿਨ ਨੂੰ ਵਧਾਉਂਦਾ ਹੈ।
ਅੱਛਾ, 25 ਮਿੰਟ, ਠੀਕ ਹੈ। ਤੇ ਬਾਕੀ?
ਹੁਣ ਵੇਖੋ, ਤੀਬਰ ਸੈਕਸ ਜਾਂ ਪੋਰਨੋਗ੍ਰਾਫੀ ਦੀ ਵਰਤੋਂ, ਇਹ ਸਭ ਤੋਂ ਤੇਜ਼ ਹੈ। ਸਿਰਫ 15 ਕੁ ਮਿੰਟ ਲੱਗਦੇ ਨੇ ਉਸ ਪੱਧਰ ਤੱਕ ਪਹੁੰਚਣ ਲਈ। ਇੱਥੇ ਡੋਪਾਮੀਨ, ਐਂਡੋਰਫਿਨ ਤੇ ਉਤਸ਼ਾਹ ਵਾਲੇ ਕੈਮੀਕਲ ਸਾਰੇ ਮਿਲ ਕੇ ਜ਼ੋਰਦਾਰ ਕੰਮ ਕਰਦੇ ਨੇ।
ਸਿਰਫ 15 ਮਿੰਟ? ਸੱਚੀ? ਇਹ ਤਾਂ ਕਮਾਲ ਦੀ ਤੇਜ਼ੀ ਹੈ।
ਹਾਂ, ਫਿਰ ਜਿਵੇਂ ਇੰਟਰਨੈਟ ਜਾਂ ਗੇਮਿੰਗ, ਜਦੋਂ ਬੰਦਾ ਪੂਰਾ ਡੁੱਬਿਆ ਹੋਵੇ, ਉਹ ਲਗਭਗ 40 ਕੁ ਮਿੰਟ। ਤੇ ਤੀਬਰ ਕਸਰਤ, ਜਿਵੇਂ ਬਹੁਤ ਜ਼ਿਆਦਾ ਭੱਜਣਾ ਜਾਂ ਵਰਕਆਊਟ ਕਰਨਾ, ਉਹ ਲੈਂਦੀ ਹੈ ਲਗਭਗ 50 ਮਿੰਟ। ਇਹਦਾ ਮੁੱਖ ਅਸਰ ਐਂਡੋਰਫਿਨ ਕਰਕੇ ਹੁੰਦਾ ਹੈ। ਤੇ ਜ਼ਬਰਦਸਤੀ ਖਰੀਦਦਾਰੀ ਕਰਨਾ, ਜਦੋਂ ਬੰਦਾ ਰੁਕ ਨਾ ਸਕੇ, ਉਹ ਵੀ ਲਗਭਗ 50 ਮਿੰਟ।
ਪਰ ਇਹ ਜਿਹੜਾ ਸਮੇਂ ਦਾ ਇੰਨਾ ਫਰਕ ਹੈ, ਮਤਲਬ 15 ਮਿੰਟ ਤੋਂ ਲੈ ਕੇ 50 ਮਿੰਟ ਤੱਕ, ਇਹ ਕੀ ਦੱਸਦਾ ਹੈ? ਤੇ ਕੀ ਇਹਦਾ ਮਤਲਬ ਇਹ ਹੋਇਆ ਕਿ 15 ਮਿੰਟ ਪੌਰਨ ਦੇਖਣ ਦਾ ਅਹਿਸਾਸ ਵੀ ਵਿਸਕੀ ਵਰਗਾ ਹੁੰਦਾ ਹੈ?
ਨਹੀਂ ਨਹੀਂ, ਇਹ ਬਹੁਤ ਵਧੀਆ ਨੁਕਤਾ ਹੈ। ਵੇਖੋ, ਸਮੇਂ ਦਾ ਫਰਕ ਅਸਲ 'ਚ ਇਹ ਦੱਸ ਰਿਹਾ ਹੈ ਕਿ ਕਿਹੜਾ ਖਾਸ ਕੈਮੀਕਲ ਮਿਸ਼ਰਣ ਕੰਮ ਕਰ ਰਿਹਾ ਹੈ। ਜਿਵੇਂ ਤੁਸੀਂ ਪੁੱਛਿਆ, ਸੈਕਸ ਪੌਰਨ ਤੇਜ਼ ਕਿਉਂ ਹੈ? ਕਿਉਂਕਿ ਉਹ ਕਈ ਸਿਸਟਮਾਂ ਨੂੰ, ਡੋਪਾਮੀਨ, ਐਂਡੋਰਫਿਨ, ਨੋਰੇਪਾਈਨੇਫਰਿਨ, ਸਾਰਿਆਂ ਨੂੰ ਇਕੱਠਿਆਂ ਤੇ ਬਹੁਤ ਸ਼ਕਤੀ ਨਾਲ ਚਾਲੂ ਕਰਦਾ ਹੈ। ਇਹ ਮਿਸ਼ਰਣ ਕੁਝ ਹੱਦ ਤੱਕ ਸ਼ਰਾਬ ਵਾਲੇ ਪ੍ਰਭਾਵ ਦੇ ਨੇੜੇ ਹੈ, ਇਸ ਲਈ ਸਮਾਂ ਘੱਟ ਲੱਗਦਾ ਹੈ। ਦੂਜੇ ਪਾਸੇ ਜਿਵੇਂ ਕਸਰਤ ਹੈ, ਉਹ ਜ਼ਿਆਦਾ ਸਮਾਂ ਲੈਂਦੀ ਹੈ ਕਿਉਂਕਿ ਉਹ ਮੁੱਖ ਤੌਰ ਤੇ ਐਂਡੋਰਫਿਨ ਤੇ ਨਿਰਭਰ ਕਰਦੀ ਹੈ ਉਸ ਲੈਵਲ ਦੇ ਅਸਰ ਲਈ। ਇਸ ਲਈ ਇਹ ਮਾਡਲ ਇਹ ਨਹੀਂ ਕਹਿ ਰਿਹਾ ਕਿ ਅਹਿਸਾਸ ਬਿਲਕੁਲ ਇੱਕੋ ਜਿਹਾ ਹੈ। ਨਾ, ਇਹ ਤਾਂ ਦਿਮਾਗ ਤੇ ਪੈਣ ਵਾਲੇ ਕੈਮੀਕਲ ਅਸਰ ਦੀ ਤਾਕਤ ਦੀ ਤੁਲਨਾ ਕਰ ਰਿਹਾ ਹੈ ਵਿਸਕੀ ਦੇ ਇੱਕ ਪੈਗ ਨਾਲ। ਇਹ ਸਮਝਣ 'ਚ ਮਦਦ ਕਰਦਾ ਹੈ ਕਿ ਦਿਮਾਗ ਕਿਵੇਂ ਵੱਖ-ਵੱਖਰੇ ਤਰੀਕਿਆਂ ਨਾਲ ਇੱਕੋ ਜਿਹੀ ਸ਼ਕਤੀਸ਼ਾਲੀ ਸਥਿਤੀ 'ਚ ਪਹੁੰਚ ਸਕਦਾ ਹੈ।
ਹਾਂ, ਹੁਣ ਸਮਝ ਆਈ। ਇਹ ਤਾਂ ਫਿਰ ਇਹ ਦਿਖਾਉਂਦਾ ਹੈ ਕਿ ਕਿਵੇਂ ਵੱਖ-ਵੱਖ ਕੰਮ, ਭਾਵੇਂ ਬਾਹਰੋਂ ਕੋਈ ਚੀਜ਼ ਨਾ ਵੀ ਲਈ ਹੋਵੇ, ਦਿਮਾਗ 'ਚ ਕਿੰਨੇ ਸ਼ਕਤੀਸ਼ਾਲੀ ਬਦਲਾਅ ਲਿਆ ਸਕਦੇ ਨੇ। ਪਰ ਹਾਂ, ਇਹ ਗੱਲ ਵੀ ਧਿਆਨ 'ਚ ਰੱਖਣੀ ਪਊਗੀ, ਜਿਵੇਂ ਸਰੋਤਾਂ 'ਚ ਵੀ ਲਿਖਿਆ ਹੈ, ਕਿ ਹਰ ਬੰਦੇ ਦਾ ਤਜਰਬਾ ਵੱਖਰਾ ਹੁੰਦਾ ਹੈ।
ਬਿਲਕੁਲ।
ਤੇ ਨਾਲੇ ਇਹਨਾਂ ਵਤੀਰਿਆਂ ਲਈ ਡਾਟਾ ਓਨਾ ਪੱਕਾ ਨਹੀਂ ਹੈ ਜਿੰਨਾ ਸ਼ਰਾਬ ਲਈ ਹੈ।
ਹਾਂਜੀ, ਇਹ ਸੀਮਾਵਾਂ ਨੇ।
ਤਾਂ ਫਿਰ ਅਖੀਰ 'ਚ ਆਪਾਂ ਇਹ ਸਾਰੀ ਗੱਲਬਾਤ ਤੋਂ ਕੀ ਕੱਢ ਸਕਦੇ ਹਾਂ? ਮੇਰੇ ਖਿਆਲ 'ਚ ਤਾਂ ਇਹ ਜਿਹੜਾ ਮਲਟੀ ਕੈਮੀਕਲ ਵਾਲਾ ਨਜ਼ਰੀਆ ਹੈ, ਇਹ ਸਾਨੂੰ ਸਿਰਫ ਇਹ ਕਹਿਣ ਤੋਂ ਅੱਗੇ ਲੈ ਜਾਂਦਾ ਹੈ ਕਿ ਹਾਂ ਬਈ, ਇਹ ਚੀਜ਼ਾਂ ਚੰਗਾ ਮਹਿਸੂਸ ਕਰਾਉਂਦੀਆਂ ਨੇ। ਇਹ ਸਾਨੂੰ ਇਹਨਾਂ ਆਦਤਾਂ ਦੀ ਜਿਹੜੀ ਨਿਊਰੋਲੋਜੀਕਲ ਖਿੱਚ ਹੈ, ਮਤਲਬ ਦਿਮਾਗੀ ਖਿੱਚ, ਉਹਨੂੰ ਜ਼ਿਆਦਾ ਡੂੰਘਾਈ ਨਾਲ ਸਮਝਣ 'ਚ ਮਦਦ ਕਰਦਾ ਹੈ। ਇੱਕ ਤਰ੍ਹਾਂ ਨਾਲ ਇਹ ਉਹਨਾਂ ਦੀ ਤਾਕਤ ਨੂੰ ਇੱਕ ਜਾਣੀ ਪਹਿਚਾਣੀ ਚੀਜ਼ ਜਿਵੇਂ ਸ਼ਰਾਬ ਨਾਲ ਮਾਪ ਕੇ ਦਿਖਾਉਂਦਾ ਹੈ।
ਇਹ ਕਿੰਨੇ ਪਾਵਰਫੁਲ ਹੋ ਸਕਦੇ ਨੇ
ਤੇ ਉਹਨਾਂ ਵਿੱਚ ਲਤ ਲੱਗਣ ਦੀ ਸੰਭਾਵਨਾ ਕਿਉਂ ਹੁੰਦੀ ਹੈ। ਭਾਵੇਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਤੇ ਅਹਿਸਾਸ ਸ਼ਰਾਬ ਜਾਂ ਡਰੱਗਸ ਤੋਂ ਵੱਖਰਾ ਹੋਵੇ, ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਦਿਮਾਗ ਦੀ ਕੈਮਿਸਟਰੀ ਕਿੰਨੀ ਗੁੰਝਲਦਾਰ ਹੈ।
ਤੇ ਇੱਥੇ ਇੱਕ ਆਖਰੀ ਸਵਾਲ ਛੱਡ ਜਾਂਦੇ ਹਾਂ ਸਰੋਤਿਆਂ ਲਈ ਸੋਚਣ ਵਾਸਤੇ। ਜੇ ਇਹ ਵਤੀਰੇ ਸ਼ਰਾਬ ਵਾਂਗ ਦਿਮਾਗ ਦੇ ਕਈ ਕੈਮੀਕਲ ਸਿਸਟਮਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਤਾਂ ਕੀ ਇਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਵਤੀਰੇ ਵਾਲੀਆਂ ਲਤਾਂ ਦੇ ਇਲਾਜ ਬਾਰੇ ਸੋਚਦੇ ਹਾਂ, ਤਾਂ ਸਾਨੂੰ ਸਿਰਫ ਡੋਪਾਮੀਨ ਤੇ ਹੀ ਧਿਆਨ ਨਹੀਂ ਦੇਣਾ ਚਾਹੀਦਾ? ਕੀ ਸਾਨੂੰ ਇੱਕ ਮਤਲਬ ਜ਼ਿਆਦਾ ਵਿਆਪਕ ਪਹੁੰਚ ਦੀ ਲੋੜ ਹੈ? ਇਹ ਸੋਚਣ ਵਾਲੀ ਗੱਲ ਹੈ।